Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਅਤੇ 316 ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲੇ ਇਹ ਕਲੀਨਿਕ 107 ਤਰ੍ਹਾਂ ਦੀਆਂ ਦਵਾਈਆਂ ਅਤੇ 47 ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
2 ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬਹੁਤ ਵਧੀਆ ਹੈ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Sukhu ਸਰਕਾਰ ਦੇ ਵੱਲੋਂ BBMB ਤੋਂ ਘੱਟ ਪਾਣੀ ਛੱਡਣ ਦੀ ਅਪੀਲ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਲਗਾਤਾਰ ਹੀ ਜਿੱਥੇ ਬਰਸਾਤ ਹੋ ਰਹੀ ਹੈ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਤਾਂ ਉਸ ਦੇ ਨਾਲ ਜਿਹੜਾ ਆ ਡੈਮਾਂ ਦੇ ਪਾਣੀ ਦਾ ਪੱਧਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਪੋਂਗ ਡੈਮ 'ਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਉਸ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵੀ ਕੁਝ ਹਿੱਸੇ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ, ਜਿਸ ਦੇ ਚਲਦਿਆਂ ਹੁਣ ਹਿਮਾਚਲ ਸਰਕਾਰ ਦੇ ਵੱਲੋਂ BBMB ਤੋਂ ਜਿਹੜਾ ਆ ਘੱਟ ਪਾਣੀ ਛੱਡਣ ਦੀ ਅਪੀਲ ਕੀਤੀ ਗਈ ਹੈ। ਬਿਆਸ ਦਰਿਆ ਤੋਂ ਵਾਧੂ ਪਾਣੀ ਛੱਡਣ ਤੇ ਇਤਰਾਜ਼ ਜਿਹੜਾ ਆ ਉਹ ਜਤਾਇਆ ਗਿਆ ਹੈ ਤੇ ਦੂਸਰੇ ਪਾਸੇ BBMB ਦੇ ਵੱਲੋਂ ਹਿਮਾਚਲ ਸਰਕਾਰ ਦੀ ਇਸ ਮੰਗ ਨੂੰ ਜਿਹੜਾ ਆ ਰੱਦ ਕਰ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼ਡਿਊਲ ਜਿਹੜਾ ਆ ਪਹਿਲਾਂ ਹੀ ਬਣ ਚੁੱਕਿਆ ਹੈ ਤੇ ਇਸ ਦੇ ਵਿੱਚ ਹੁਣ ਕੋਈ ਤਬਦੀਲੀ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ ਹੈ। ਤਾਂ ਲਗਾਤਾਰ ਹੀ ਜਿੱਥੇ ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਦੇ ਵਿੱਚ ਬਰਸਾਤ ਪੈ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ, ਤੇ ਉੱਥੇ ਹੀ ਹਿਮਾਚਲ ਦੀ ਗੱਲ ਕਰ ਲਈਏ ਤਾਂ ਹਿਮਾਚਲ ਦੇ ਕੁਝ ਹਿੱਸੇ ਵੀ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਮੱਦੇਨਜ਼ਰ ਹੁਣ Sukhu ਸਰਕਾਰ ਦੇ ਵੱਲੋਂ ਜਿਹੜੀ ਆ BBMB ਤੋਂ ਘੱਟ ਪਾਣੀ ਛੱਡਣ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਬਿਆਸ ਦਰਿਆ ਦੇ ਵਿੱਚ ਵਾਧੂ ਪਾਣੀ ਛੱਡਣ ਤੇ ਇਤਰਾਜ਼ ਜਤਾਇਆ ਹੈ ਤੇ BBMB ਤੋਂ ਘੱਟ ਪਾਣੀ ਛੱਡਣ ਦੀ ਮੰਗ ਕੀਤੀ ਗਈ ਹੈ ਤੇ ਦੂਸਰੇ ਪਾਸੇ BBMB ਨੇ ਇਸ ਮੰਗ ਨੂੰ ਜਿਹੜਾ ਆ, ਇਸ ਅਪੀਲ ਨੂੰ ਜਿਹੜਾ ਆ ਰੱਦ ਕਰ ਦਿੱਤਾ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਸ਼ਡਿਊਲ ਜਿਹੜਾ ਆ ਉਹ ਪਹਿਲਾਂ ਹੀ ਬਣ ਚੁੱਕਿਆ ਹੈ ਤੇ ਹੁਣ ਇਸ ਦੇ ਵਿੱਚ ਕੋਈ ਵੀ ਤਬਦੀਲੀ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ ਹੈ। ਤਾਂ ਲਗਾਤਾਰ ਹੀ ਪੌਂਗ ਡੈਮ ਦੇ ਵਿੱਚ ਜਿਹੜਾ ਆ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਦੇ ਨਾਲ ਬਿਆਸ ਦਰਿਆ ਜਿਹੜਾ ਆ ਉਫਾਨ ਤੇ ਆ। ਬਿਆਸ ਦਰਿਆ ਦੇ ਨਾਲ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਤੇ ਉੱਥੇ ਹੀ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸੇ ਵੀ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ, ਜਿਸ ਦੇ ਚਲਦਿਆਂ Sukhu ਸਰਕਾਰ ਦੇ ਵੱਲੋਂ BBMB ਤੋਂ ਘੱਟ ਪਾਣੀ ਛੱਡਣ ਦੀ ਮੰਗ ਜਿਹੜੀ ਆ, ਅਪੀਲ ਜਿਹੜੀ ਆ ਕੀਤੀ ਗਈ ਸੀ, ਪਰ BBMB ਨੇ ਇਸ ਮੰਗ ਨੂੰ ਜਿਹੜਾ ਆ ਰੱਦ ਕਰ ਦਿੱਤਾ ਹੈ। ਫੋਨ ਲਾਈਨ ਤੇ ਸਾਡੇ ਸਹਿਯੋਗੀ ਰਮੇਸ਼ ਸਾਡੇ ਨਾਲ ਜੁੜੇ ਹੋਏ ਨੇ। ਰਮੇਸ਼, ਹੁਣ ਹਿਮਾਚਲ ਸਰਕਾਰ ਦੇ ਵੱਲੋਂ BBMB ਤੋਂ ਘੱਟ ਪਾਣੀ ਛੱਡਣ ਦੀ ਮੰਗ ਕੀਤੀ ਗਈ ਹੈ। ਇਸ ਟਾਈਮ ਜੇਕਰ ਆਪਾਂ ਪੌਂਗ ਡੈਮ ਦੀ ਸਥਿਤੀ ਦੀ ਗੱਲ ਕਰੀਏ ਤਾਂ ਇਸ ਟਾਈਮ ਪੌਂਗ ਡੈਮ ਦੇ ਪਾਣੀ ਦਾ ਪੱਧਰ ਕਿੱਥੇ ਤੱਕ ਪਹੁੰਚ ਗਿਆ ਹੈ, ਕੀ ਕੁਝ ਜਾਣਕਾਰੀ ਹੈ?
ਜੀ, ਮੈਂ ਦੱਸਣਾ ਚਾਹੁੰਦਾ ਕਿ ਅੱਜ ਦੀ ਸਥਿਤੀ ਦੇ ਮੁਤਾਬਿਕ ਜਿਹੜਾ ਹੈਗਾ ਪੌਂਗ ਡੈਮ ਦਾ ਲੈਵਲ ਜਿਹੜਾ ਹੈਗਾ ਉਹ 1384 ਫੁੱਟ ਤੋਂ ਪਾਰ ਹੁੰਦਾ ਦਿਖਾਈ ਦੇ ਰਹੀ ਹੈ। ਜਿਸ ਹਿਸਾਬ ਦੇ ਨਾਲ ਹਿਮਾਚਲ ਵਿੱਚ ਲਗਾਤਾਰ ਬਾਰਿਸ਼ਾਂ ਹੋਈਆਂ ਨੇ, ਬੱਦਲ ਫਟਣ ਦੀ ਘਟਨਾਵਾਂ ਸਾਹਮਣੇ ਆਈਆਂ ਨੇ, ਉਸ ਤੋਂ ਬਾਅਦ ਜਿਹੜਾ ਡੈਮ ਦੇ ਵਿੱਚ ਉਹ ਇਨਫਲੋ ਵੀ ਕਾਫੀ ਵਧਿਆ।
ਜੀ
ਦੱਸ ਦਈਏ ਕਿ ਇਹ BBMB ਵੱਲੋਂ ਜਿਹੜਾ 75,000 ਜਿਹੜਾ ਕਿਊਸਿਕ ਛੱਡਣ ਦਾ ਫੈਸਲਾ ਲਿਆ ਗਿਆ ਸੀਗਾ, ਫਿਲਹਾਲ ਛੱਡਿਆ ਵੀ ਜਾ ਰਿਹਾ ਪਾਣੀ ਉਹ ਜੋ, ਤੇ ਉਹਦੇ ਵਿੱਚ ਦੱਸ ਦਈਏ ਕਿ ਬਿਆਸ ਦਰਿਆ ਵਿੱਚ ਜਦੋਂ ਵੱਧਦਾ ਪਾਣੀ ਹੈ ਤਾਂ ਉਹ ਹਿਮਾਚਲ ਦੀ ਸਰਹੱਦ ਦੇ ਨਾਲ ਨਾਲ ਲੱਗ ਕੇ ਫਿਰ ਪੰਜਾਬ ਦੇ ਵਿੱਚ ਦਾਖਲ ਹੁੰਦਾ ਹੈ, ਜਿਹਦੇ ਨਾਲ ਕਈ ਮੀਟਰ ਜਿਹੜਾ ਹੈਗਾ ਉਹ ਬਿਆਸ ਦਰਿਆ ਜਿਹੜਾ ਉਹ ਹਿਮਾਚਲ ਦੀ ਉਪਜਾਊ ਜ਼ਮੀਨ ਰੱਖ ਲਈ ਜਾਂ ਰਿਹਾਇਸ਼ੀ ਇਲਾਕਿਆਂ ਵਿੱਚ ਪਹੁੰਚ ਚੁੱਕਿਆ, ਜਿਸ ਨੂੰ ਵੇਖਦੇ ਹੋਏ ਹਿਮਾਚਲ ਸਰਕਾਰ ਵੱਲੋਂ ਜਿਹੜਾ ਗਾ BBMB ਨੂੰ ਇੱਕ ਅਰਜ਼ੀ ਦਿੱਤੀ ਗਈ ਸੀਗੀ ਕਿ ਪਾਣੀ ਜਿਹੜਾ ਉਹਦੀ ਮਾਤਰਾ ਘੱਟ ਕੀਤੀ ਜਾਵੇ, ਲੇਕਿਨ BBMB ਨੇ ਤਰਕ ਤੇ ਸ਼ਡਿਊਲ ਰੱਖਦੇ ਹੋਏ ਇਸ ਚੀਜ਼ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਹੈ ਕਿ ਜੋ ਸ਼ਡਿਊਲ BBMB ਦੁਆਰਾ ਬਣਾਇਆ ਗਿਆ, ਜਿਸ ਹਿਸਾਬ ਦੇ ਨਾਲ ਇਨਫਲੋ ਡੈਮ ਦੇ ਵਿੱਚ ਆਉਂਦਾ ਹੈ, ਇਸ ਤਰੀਕੇ ਦੇ ਨਾਲ ਸ਼ਡਿਊਲ ਦੇ ਮੁਤਾਬਿਕ ਸਾਨੂੰ ਪਾਣੀ ਜਿਹੜਾ ਉਹ ਛੱਡਣਾ ਹੀ ਪੈਣਾ ਹੈ।
ਹੂੰ ਜੀ ਹੂੰ ਹੂੰ
ਜੀ।
ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ Sukhu ਸਰਕਾਰ ਦੇ ਵੱਲੋਂ BBMB ਤੋਂ ਘੱਟ ਪਾਣੀ ਛੱਡਣ ਦੀ ਜਿਹੜੀ ਆ ਅਪੀਲ ਕੀਤੀ ਗਈ ਸੀ ਤੇ ਦੂਸਰੇ ਪਾਸੇ BBMB ਨੇ ਇਸ ਮੰਗ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸ਼ਡਿਊਲ ਜਿਹੜਾ ਆ ਉਹ ਪਹਿਲਾਂ ਹੀ ਬਣਿਆ ਹੋਇਆ ਹੈ ਤੇ ਇਸ ਨੂੰ ਹੁਣ ਜਿਹੜਾ ਇਸ ਦੇ ਵਿੱਚ ਤਬਦੀਲੀ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ ਹੈ। ਤੇ ਇਸ ਵੇਲੇ ਪੌਂਗ ਡੈਮ ਦੀ ਸਥਿਤੀ ਦੀ ਗੱਲ ਕਰੀਏ ਤਾਂ ਸਿਰਫ ਖਤਰੇ ਦੇ ਨਿਸ਼ਾਨ ਤੋਂ 6 ਫੁੱਟ ਦੂਰ ਜਿਹੜਾ ਆ ਪੌਂਗ ਡੈਮ ਦਾ ਪਾਣੀ ਦਾ ਪੱਧਰ ਚੱਲ ਰਿਹਾ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਲਗਾਤਾਰ ਹੀ ਪੌਂਗ ਡੈਮ ਦੇ ਵਿੱਚ ਜਿਹੜਾ ਆ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਬਿਆਸ ਦਰਿਆ ਉਫਾਨ ਤੇ ਆ। ਬਿਆਸ ਦਰਿਆ ਦੇ ਕਾਰਨ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ ਤੇ ਹੁਣ ਹਿਮਾਚਲ ਸਰਕਾਰ ਦੇ ਵੱਲੋਂ ਇਹ ਮੰਗ ਜਿਹੜੀ ਹੈ BBMB ਦੇ ਅੱਗੇ ਰੱਖੀ ਗਈ ਸੀ ਕਿ ਪਾਣੀ ਨੂੰ ਘੱਟ ਛੱਡਿਆ ਜਾਵੇ, ਕਿਉਂਕਿ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਸ ਤੇ ਹਿਮਾਚਲ ਸਰਕਾਰ ਨੇ ਇਤਰਾਜ਼ ਜਤਾਇਆ ਹੈ ਤੇ ਮੰਗ ਕੀਤੀ ਸੀ ਘੱਟ ਪਾਣੀ ਛੱਡਣ ਦੀ, ਪਰ ਉੱਥੇ ਹੀ BBMB ਨੇ ਇਸ ਮੰਗ ਨੂੰ ਜਿਹੜਾ ਆ ਰੱਦ ਕੀਤਾ ਹੈ ਤੇ ਇਹ ਤਰਕ ਦਿੱਤਾ ਹੈ ਕਿ ਸ਼ਡਿਊਲ ਜਿਹੜਾ ਆ ਉਹ ਪਹਿਲਾਂ ਹੀ ਬਣਿਆ ਹੋਇਆ ਹੈ ਤੇ ਉਸ ਨੂੰ ਤਬਦੀਲੀ, ਉਸ ਦੇ ਵਿੱਚ ਜਿਹੜੀ ਹੈ ਤਬਦੀਲੀ ਨਹੀਂ ਕੀਤੀ ਜਾ ਸਕਦੀ ਹੈ।
ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Sukhu ਸਰਕਾਰ ਦੇ ਵੱਲੋਂ BBMB ਤੋਂ ਘੱਟ ਪਾਣੀ ਛੱਡਣ ਦੀ ਅਪੀਲ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਲਗਾਤਾਰ ਹੀ ਜਿੱਥੇ ਬਰਸਾਤ ਹੋ ਰਹੀ ਹੈ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਤਾਂ ਉਸ ਦੇ ਨਾਲ ਜਿਹੜਾ ਆ ਡੈਮਾਂ ਦੇ ਪਾਣੀ ਦਾ ਪੱਧਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਪੋਂਗ ਡੈਮ 'ਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਉਸ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵੀ ਕੁਝ ਹਿੱਸੇ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ, ਜਿਸ ਦੇ ਚਲਦਿਆਂ ਹੁਣ ਹਿਮਾਚਲ ਸਰਕਾਰ ਦੇ ਵੱਲੋਂ BBMB ਤੋਂ ਜਿਹੜਾ ਆ ਘੱਟ ਪਾਣੀ ਛੱਡਣ ਦੀ ਅਪੀਲ ਕੀਤੀ ਗਈ ਹੈ। ਬਿਆਸ ਦਰਿਆ ਤੋਂ ਵਾਧੂ ਪਾਣੀ ਛੱਡਣ ਤੇ ਇਤਰਾਜ਼ ਜਿਹੜਾ ਆ ਉਹ ਜਤਾਇਆ ਗਿਆ ਹੈ ਤੇ ਦੂਸਰੇ ਪਾਸੇ BBMB ਦੇ ਵੱਲੋਂ ਹਿਮਾਚਲ ਸਰਕਾਰ ਦੀ ਇਸ ਮੰਗ ਨੂੰ ਜਿਹੜਾ ਆ ਰੱਦ ਕਰ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼ਡਿਊਲ ਜਿਹੜਾ ਆ ਪਹਿਲਾਂ ਹੀ ਬਣ ਚੁੱਕਿਆ ਹੈ ਤੇ ਇਸ ਦੇ ਵਿੱਚ ਹੁਣ ਕੋਈ ਤਬਦੀਲੀ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ ਹੈ। ਤਾਂ ਲਗਾਤਾਰ ਹੀ ਜਿੱਥੇ ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਦੇ ਵਿੱਚ ਬਰਸਾਤ ਪੈ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ, ਤੇ ਉੱਥੇ ਹੀ ਹਿਮਾਚਲ ਦੀ ਗੱਲ ਕਰ ਲਈਏ ਤਾਂ ਹਿਮਾਚਲ ਦੇ ਕੁਝ ਹਿੱਸੇ ਵੀ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਮੱਦੇਨਜ਼ਰ ਹੁਣ Sukhu ਸਰਕਾਰ ਦੇ ਵੱਲੋਂ ਜਿਹੜੀ ਆ BBMB ਤੋਂ ਘੱਟ ਪਾਣੀ ਛੱਡਣ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਬਿਆਸ ਦਰਿਆ ਦੇ ਵਿੱਚ ਵਾਧੂ ਪਾਣੀ ਛੱਡਣ ਤੇ ਇਤਰਾਜ਼ ਜਤਾਇਆ ਹੈ ਤੇ BBMB ਤੋਂ ਘੱਟ ਪਾਣੀ ਛੱਡਣ ਦੀ ਮੰਗ ਕੀਤੀ ਗਈ ਹੈ ਤੇ ਦੂਸਰੇ ਪਾਸੇ BBMB ਨੇ ਇਸ ਮੰਗ ਨੂੰ ਜਿਹੜਾ ਆ, ਇਸ ਅਪੀਲ ਨੂੰ ਜਿਹੜਾ ਆ ਰੱਦ ਕਰ ਦਿੱਤਾ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਸ਼ਡਿਊਲ ਜਿਹੜਾ ਆ ਉਹ ਪਹਿਲਾਂ ਹੀ ਬਣ ਚੁੱਕਿਆ ਹੈ ਤੇ ਹੁਣ ਇਸ ਦੇ ਵਿੱਚ ਕੋਈ ਵੀ ਤਬਦੀਲੀ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ ਹੈ। ਤਾਂ ਲਗਾਤਾਰ ਹੀ ਪੌਂਗ ਡੈਮ ਦੇ ਵਿੱਚ ਜਿਹੜਾ ਆ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਦੇ ਨਾਲ ਬਿਆਸ ਦਰਿਆ ਜਿਹੜਾ ਆ ਉਫਾਨ ਤੇ ਆ। ਬਿਆਸ ਦਰਿਆ ਦੇ ਨਾਲ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਤੇ ਉੱਥੇ ਹੀ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸੇ ਵੀ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ, ਜਿਸ ਦੇ ਚਲਦਿਆਂ Sukhu ਸਰਕਾਰ ਦੇ ਵੱਲੋਂ BBMB ਤੋਂ ਘੱਟ ਪਾਣੀ ਛੱਡਣ ਦੀ ਮੰਗ ਜਿਹੜੀ ਆ, ਅਪੀਲ ਜਿਹੜੀ ਆ ਕੀਤੀ ਗਈ ਸੀ, ਪਰ BBMB ਨੇ ਇਸ ਮੰਗ ਨੂੰ ਜਿਹੜਾ ਆ ਰੱਦ ਕਰ ਦਿੱਤਾ ਹੈ। ਫੋਨ ਲਾਈਨ ਤੇ ਸਾਡੇ ਸਹਿਯੋਗੀ ਰਮੇਸ਼ ਸਾਡੇ ਨਾਲ ਜੁੜੇ ਹੋਏ ਨੇ। ਰਮੇਸ਼, ਹੁਣ ਹਿਮਾਚਲ ਸਰਕਾਰ ਦੇ ਵੱਲੋਂ BBMB ਤੋਂ ਘੱਟ ਪਾਣੀ ਛੱਡਣ ਦੀ ਮੰਗ ਕੀਤੀ ਗਈ ਹੈ। ਇਸ ਟਾਈਮ ਜੇਕਰ ਆਪਾਂ ਪੌਂਗ ਡੈਮ ਦੀ ਸਥਿਤੀ ਦੀ ਗੱਲ ਕਰੀਏ ਤਾਂ ਇਸ ਟਾਈਮ ਪੌਂਗ ਡੈਮ ਦੇ ਪਾਣੀ ਦਾ ਪੱਧਰ ਕਿੱਥੇ ਤੱਕ ਪਹੁੰਚ ਗਿਆ ਹੈ, ਕੀ ਕੁਝ ਜਾਣਕਾਰੀ ਹੈ?
ਜੀ, ਮੈਂ ਦੱਸਣਾ ਚਾਹੁੰਦਾ ਕਿ ਅੱਜ ਦੀ ਸਥਿਤੀ ਦੇ ਮੁਤਾਬਿਕ ਜਿਹੜਾ ਹੈਗਾ ਪੌਂਗ ਡੈਮ ਦਾ ਲੈਵਲ ਜਿਹੜਾ ਹੈਗਾ ਉਹ 1384 ਫੁੱਟ ਤੋਂ ਪਾਰ ਹੁੰਦਾ ਦਿਖਾਈ ਦੇ ਰਹੀ ਹੈ। ਜਿਸ ਹਿਸਾਬ ਦੇ ਨਾਲ ਹਿਮਾਚਲ ਵਿੱਚ ਲਗਾਤਾਰ ਬਾਰਿਸ਼ਾਂ ਹੋਈਆਂ ਨੇ, ਬੱਦਲ ਫਟਣ ਦੀ ਘਟਨਾਵਾਂ ਸਾਹਮਣੇ ਆਈਆਂ ਨੇ, ਉਸ ਤੋਂ ਬਾਅਦ ਜਿਹੜਾ ਡੈਮ ਦੇ ਵਿੱਚ ਉਹ ਇਨਫਲੋ ਵੀ ਕਾਫੀ ਵਧਿਆ।
ਜੀ
ਦੱਸ ਦਈਏ ਕਿ ਇਹ BBMB ਵੱਲੋਂ ਜਿਹੜਾ 75,000 ਜਿਹੜਾ ਕਿਊਸਿਕ ਛੱਡਣ ਦਾ ਫੈਸਲਾ ਲਿਆ ਗਿਆ ਸੀਗਾ, ਫਿਲਹਾਲ ਛੱਡਿਆ ਵੀ ਜਾ ਰਿਹਾ ਪਾਣੀ ਉਹ ਜੋ, ਤੇ ਉਹਦੇ ਵਿੱਚ ਦੱਸ ਦਈਏ ਕਿ ਬਿਆਸ ਦਰਿਆ ਵਿੱਚ ਜਦੋਂ ਵੱਧਦਾ ਪਾਣੀ ਹੈ ਤਾਂ ਉਹ ਹਿਮਾਚਲ ਦੀ ਸਰਹੱਦ ਦੇ ਨਾਲ ਨਾਲ ਲੱਗ ਕੇ ਫਿਰ ਪੰਜਾਬ ਦੇ ਵਿੱਚ ਦਾਖਲ ਹੁੰਦਾ ਹੈ, ਜਿਹਦੇ ਨਾਲ ਕਈ ਮੀਟਰ ਜਿਹੜਾ ਹੈਗਾ ਉਹ ਬਿਆਸ ਦਰਿਆ ਜਿਹੜਾ ਉਹ ਹਿਮਾਚਲ ਦੀ ਉਪਜਾਊ ਜ਼ਮੀਨ ਰੱਖ ਲਈ ਜਾਂ ਰਿਹਾਇਸ਼ੀ ਇਲਾਕਿਆਂ ਵਿੱਚ ਪਹੁੰਚ ਚੁੱਕਿਆ, ਜਿਸ ਨੂੰ ਵੇਖਦੇ ਹੋਏ ਹਿਮਾਚਲ ਸਰਕਾਰ ਵੱਲੋਂ ਜਿਹੜਾ ਗਾ BBMB ਨੂੰ ਇੱਕ ਅਰਜ਼ੀ ਦਿੱਤੀ ਗਈ ਸੀਗੀ ਕਿ ਪਾਣੀ ਜਿਹੜਾ ਉਹਦੀ ਮਾਤਰਾ ਘੱਟ ਕੀਤੀ ਜਾਵੇ, ਲੇਕਿਨ BBMB ਨੇ ਤਰਕ ਤੇ ਸ਼ਡਿਊਲ ਰੱਖਦੇ ਹੋਏ ਇਸ ਚੀਜ਼ ਨੂੰ ਸਿਰੇ ਤੋਂ ਖਾਰਿਜ ਕਰ ਦਿੱਤਾ ਹੈ ਕਿ ਜੋ ਸ਼ਡਿਊਲ BBMB ਦੁਆਰਾ ਬਣਾਇਆ ਗਿਆ, ਜਿਸ ਹਿਸਾਬ ਦੇ ਨਾਲ ਇਨਫਲੋ ਡੈਮ ਦੇ ਵਿੱਚ ਆਉਂਦਾ ਹੈ, ਇਸ ਤਰੀਕੇ ਦੇ ਨਾਲ ਸ਼ਡਿਊਲ ਦੇ ਮੁਤਾਬਿਕ ਸਾਨੂੰ ਪਾਣੀ ਜਿਹੜਾ ਉਹ ਛੱਡਣਾ ਹੀ ਪੈਣਾ ਹੈ।
ਹੂੰ ਜੀ ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ Sukhu ਸਰਕਾਰ ਦੇ ਵੱਲੋਂ BBMB ਤੋਂ ਘੱਟ ਪਾਣੀ ਛੱਡਣ ਦੀ ਜਿਹੜੀ ਆ ਅਪੀਲ ਕੀਤੀ ਗਈ ਸੀ ਤੇ ਦੂਸਰੇ ਪਾਸੇ BBMB ਨੇ ਇਸ ਮੰਗ ਨੂੰ ਰੱਦ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸ਼ਡਿਊਲ ਜਿਹੜਾ ਆ ਉਹ ਪਹਿਲਾਂ ਹੀ ਬਣਿਆ ਹੋਇਆ ਹੈ ਤੇ ਇਸ ਨੂੰ ਹੁਣ ਜਿਹੜਾ ਇਸ ਦੇ ਵਿੱਚ ਤਬਦੀਲੀ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ ਹੈ। ਤੇ ਇਸ ਵੇਲੇ ਪੌਂਗ ਡੈਮ ਦੀ ਸਥਿਤੀ ਦੀ ਗੱਲ ਕਰੀਏ ਤਾਂ ਸਿਰਫ ਖਤਰੇ ਦੇ ਨਿਸ਼ਾਨ ਤੋਂ 6 ਫੁੱਟ ਦੂਰ ਜਿਹੜਾ ਆ ਪੌਂਗ ਡੈਮ ਦਾ ਪਾਣੀ ਦਾ ਪੱਧਰ ਚੱਲ ਰਿਹਾ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਲਗਾਤਾਰ ਹੀ ਪੌਂਗ ਡੈਮ ਦੇ ਵਿੱਚ ਜਿਹੜਾ ਆ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਬਿਆਸ ਦਰਿਆ ਉਫਾਨ ਤੇ ਹੈ। ਬਿਆਸ ਦਰਿਆ ਦੇ ਕਾਰਨ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ ਤੇ ਹੁਣ ਹਿਮਾਚਲ ਸਰਕਾਰ ਦੇ ਵੱਲੋਂ ਇਹ ਮੰਗ ਜਿਹੜੀ ਹੈ BBMB ਦੇ ਅੱਗੇ ਰੱਖੀ ਗਈ ਸੀ ਕਿ ਪਾਣੀ ਨੂੰ ਘੱਟ ਛੱਡਿਆ ਜਾਵੇ, ਕਿਉਂਕਿ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਸ ਤੇ ਹਿਮਾਚਲ ਸਰਕਾਰ ਨੇ ਇਤਰਾਜ਼ ਜਤਾਇਆ ਹੈ ਤੇ ਮੰਗ ਕੀਤੀ ਸੀ ਘੱਟ ਪਾਣੀ ਛੱਡਣ ਦੀ, ਪਰ ਉੱਥੇ ਹੀ BBMB ਨੇ ਇਸ ਮੰਗ ਨੂੰ ਜਿਹੜਾ ਆ ਰੱਦ ਕੀਤਾ ਹੈ ਤੇ ਇਹ ਤਰਕ ਦਿੱਤਾ ਹੈ ਕਿ ਸ਼ਡਿਊਲ ਜਿਹੜਾ ਆ ਉਹ ਪਹਿਲਾਂ ਹੀ ਬਣਿਆ ਹੋਇਆ ਹੈ ਤੇ ਉਸ ਦੇ ਵਿੱਚ ਜਿਹੜੀ ਹੈ ਤਬਦੀਲੀ ਨਹੀਂ ਕੀਤੀ ਜਾ ਸਕਦੀ ਹੈ।